ਤੁਸੀਂ ਕਿਹੜੀ ਕਲਾਸ ਪੜ੍ਹਦੇ ਆ? ਛੇਵੀਂ ਕਲਾਸ ਪੜ੍ਹਦੇ ਆ। ਇਹ ਗੱਲ ਹੈਗੀ ਹੈ ਜਿਸ ਵੇਲੇ ਹੜ੍ਹਾਂ ਨੇ ਅਟੈਕ ਕੀਤਾ, ਹੜ੍ਹਾਂ ਦੀ ਕਹਿ ਲਓ ਵੀ ਮਾਰ ਥੱਲੇ ਇਹ ਇਲਾਕਾ ਆਇਆ ਤੇ ਧੀਰਾ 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 ਘਰ ਹੈ, ਧੀਰਾ ਘਰ ਦੇ ਵਿੱਚ ਇੱਥੇ ਮਤਲਬ ਟੀਮ ਆਈ, Prabh Aasra ਸੰਸਥਾ ਦੀਆਂ ਚਾਰ ਬੋਟਸ ਚੱਲ ਰਹੀਆਂ ਸੀ।
ਧੀਰਾ ਘਰ ਹੈ।
ਜਦੋਂ ਇਹ ਆਏ ਐ, ਬੋਟ ਇੱਧਰ ਲਾਈ ਸੀ, ਬੋਟ ਇੱਧਰ ਲਾਈ, ਦੇਖਦਿਆਂ ਦੇਖਦਿਆਂ ਤੁਹਾਡੇ ਸਾਹਮਣੇ ਛੱਤ ਗਿਰ ਗਈ।
ਹਾਂਜੀ, ਹਾਂਜੀ ਹਾਂਜੀ।
ਪਰਮਾਤਮਾ ਦੀ ਕਿਰਪਾ ਦੇ ਨਾਲ ਇਹਨਾਂ ਦਾ ਬਚਾਅ ਹੋਇਆ। ਇਹ ਪਰਿਵਾਰ ਜਿਹੜਾ ਸੀ, ਛੋਟੇ ਛੋਟੇ ਬੱਚੇ ਜਿਹੜੇ ਸੀ ਬਾਹਰ ਬੈਠੇ ਸੀ ਸੰਗਤ ਜੀ, ਤੇ ਇਸ ਕਰਕੇ ਬਚਾਅ ਹੋ ਗਿਆ।
ਹਾਂਜੀ,
ਤੁਸੀਂ ਹਾਲਤ ਦੇਖੋ ਕਿ ਜਿਹੜਾ ਮਕਾਨ ਗਿਰਿਆ ਹੋਇਆ ਤੇ ਇੱਥੇ ਇੰਨੇ ਦਿਨ ਜਿੱਥੇ ਕਿ ਕੋਈ ਅੰਦਾਜ਼ਾ ਨਹੀਂ ਲੱਗ ਸਕਦਾ। ਆ ਦਿਖਾਈ ਜਰਾ, ਨੇੜੇ ਹੋ ਕੇ ਦਿਖਾ ਜਰਾ ਇਹਨੂੰ। ਆ ਕਿਸ ਵੇਲੇ ਵੀ ਆਹ ਸਾਰਾ ਕੁਝ ਉੱਪਰ ਗਿਰ ਸਕਦਾ, ਇਹ ਵੜਿਆ ਨਹੀਂ ਜਾ ਸਕਦਾ। ਬਾਹਰ ਵੀ ਦਿਖਾ ਦੇ ਪਾਣੀ ਕਿੰਨਾ ਕਿੰਨਾ ਹੋਊਗਾ, ਨਿਊਆਂ ਦੇ ਵਿੱਚ ਕੀ ਹਾਲ ਹੋਈ ਹੋਊ। ਹੁਣ ਵੀ ਪਾਣੀ ਕਿੰਨਾ ਹੈਗਾ ਇੱਥੇ, ਪੰਦਰਾਂ ਪੰਦਰਾਂ ਫੁੱਟ ਪਾਣੀ ਜਿਹੜਾ ਇਸ ਵੇਲੇ। ਹੁਣ ਆ ਇਹ ਹੁਣ ਦੱਸੋ ਇੱਥੇ ਰਹਿਣਾ ਇਹਨਾਂ ਨੇ?
ਬਿਲਕੁਲ ਜੀ।
ਇਹ ਸੰਗਤ ਜੀ, ਇਹ ਧਿਆਨ ਨਾਲ ਵਿਚਾਰ ਕੇ ਦੇਖੋ, ਇਹ ਇਹ ਤੁਸੀਂ ਤੁਹਾਡਾ ਹੈ ਨਾ ਘਰ?
ਹਾਂਜੀ
ਹੁਣ ਇੱਥੇ ਰਹਿੰਦੇ ਆ ਇਹ।
ਹਾਂਜੀ।
ਵੀਰ ਜੀ ਤਜਿੰਦਰ ਸਿੰਘ ਜੀ।
ਹਾਂਜੀ ਹਾਂਜੀ।
ਤੇ ਤੁਸੀਂ ਅੰਦਾਜ਼ਾ ਲਾ ਕੇ ਦੇਖੋ ਵੀ ਜਿਹੜੇ ਮੈਨੂੰ ਲੱਗਦਾ ਵੀ ਇੰਨੇ ਲੰਮੇ ਸਮੇਂ ਤੋਂ ਇਸ ਤਰ੍ਹਾਂ ਦੇ ਹਾਲਾਤਾਂ 'ਚ ਦਿਨ ਕੱਟ ਰਹੇ ਆ, ਇਹਨਾਂ ਦੇ ਲਈ ਪਹਿਲੀ ਗੱਲ ਤਾਂ ਹੁਣ ਇਸ ਵੇਲੇ ਤੁਰੰਤ ਛੱਤ ਦੀ ਲੋੜ ਹੈਗੀ ਕਿ ਨਹੀਂ ਹੈਗੀ?
ਬਿਲਕੁਲ ਲੋੜ ਹੈ ਜੀ, ਛੱਤ ਦੀ ਲੋੜ ਹੈ।
ਤੁਰੰਤ ਛੱਤ ਚਾਹੀਦੀ ਹੈ ਇਹਨਾਂ ਨੂੰ। ਤੇ ਇਹਨਾਂ ਦੀ ਜਿਹੜੀ ਹੈ ਮਤਲਬ ਜੋ ਵੀ ਬੱਚਿਆਂ ਲਈ ਜਾਂ ਪਸ਼ੂ ਹੈਗਾ ਉਹਦੀ ਸਿਹਤ ਨਾਲ ਸੰਬੰਧਿਤ ਜਿਹੜੀਆਂ ਨੇ ਸਮੱਸਿਆਵਾਂ ਆ ਰਹੀਆਂ, ਦਵਾਈਆਂ, ਤੇ ਇਹ ਬਹੁਤ ਵੱਡੀ ਲੋੜ ਹੈ। ਤੁਹਾਡੇ ਕੋਲ ਫਿਰ ਪੈਲੀ ਕਿੰਨੀ ਕੁ ਹੈ?
ਪੈਲੀ ਨਹੀਂ ਜੀ।
ਹੁਣ ਪੈਲੀ ਵੀ ਬਿਲਕੁਲ ਨਹੀਂ ਹੈਗੀ, ਕੋਈ ਜੌਬ ਨਹੀਂ ਹੈਗੀ। ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿੰਦਗੀ ਜਿਹੜੀ ਹੈਗੀ ਉਹ ਨਿਕਲਣੀ ਕਿੱਦਾਂ ਹੈ, ਇਹ ਬਹੁਤ ਵੱਡਾ ਸਵਾਲ ਹੈ। ਕਿੱਡਾ ਵੱਡਾ ਸਟ੍ਰੈਸ ਹੈਗਾ ਮਨ ਦੇ ਉੱਤੇ। ਤੇ ਇਹਨਾਂ ਦੀ ਕੀ ਨਾਮ ਹੈ ਜੀ ਆਪ ਜੀ ਦਾ?
ਸਲਵਿੰਦਰ ਸਿੰਘ।
ਸਲਵਿੰਦਰ ਸਿੰਘ ਇਹਨਾਂ ਦਾ ਨਾਮ ਹੈਗਾ। ਤੇ ਧੀਰਾ ਧੀਰਾ ਘਰ ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਆਪ ਜੀ ਦਾ ਮੋਬਾਈਲ ਨੰਬਰ ਕਿੰਨਾ?
ਮੋਬਾਈਲ ਨੰਬਰ ਹੈਗਾ ਬਿਆਸੀ ਛੇ ਚਾਲੀ
ਬਿਆਸੀ ਛੇ ਸੌ ਚਾਲੀ
ਇਕਾਨਵੇਂ ਦੋ ਤਿਹੱਤਰ
ਇਕਾਨਵੇਂ ਦੋ ਸੌ ਤਿਹੱਤਰ। ਇਹਨਾਂ ਦੀ ਮਦਦ ਹੋਣੀ ਚਾਹੀਦੀ ਹੈ। ਭਾਵੇਂ ਤੁਸੀਂ ਇਹਨਾਂ ਦੇ ਨਾਲ ਡਾਇਰੈਕਟ ਕੰਟੈਕਟ ਕਰਕੇ ਇਹਨਾਂ ਦੀ ਹੈਲਪ ਕਰੋ ਜਾਂ ਤੁਹਾਡੇ ਕੋਲ Prabh Aasra ਸੰਸਥਾ ਜਿਹੜੀ ਹੈਗੀ ਹੈ Prabh Aasra dot O R G, Prabh Aasra Kurali ਨਾਲ ਸੰਪਰਕ ਕਰ ਸਕਦੇ ਆ। ਵੀਰ ਜੀ ਦਾ ਜਿਹਦਾ ਵੀ ਤੁਹਾਡੇ ਕੋਲ ਨੰਬਰ ਹੈ, ਬਹੁਤ ਸਾਰੇ ਲੋਕ ਜਾਣਦੇ ਹੋਣਗੇ, ਸਰਦਾਰ ਤਜਿੰਦਰ ਸਿੰਘ ਜੀ।
ਸਰਦਾਰ ਤਜਿੰਦਰ ਸਿੰਘ ਜੀ ਕੈਲੀਫੋਰਨੀਆ ਤੋਂ, ਤੁਸੀਂ ਕਿਸੇ ਨਾਲ ਵੀ ਸੰਪਰਕ ਕਰ ਸਕਦੇ ਹੋ। ਹਾਲਾਤ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਲਓ। ਤੇ ਸ਼ਾਮ ਨੂੰ ਮੱਛਰ ਇੰਨਾ ਜ਼ਿਆਦਾ ਹੁੰਦਾ ਨਾ, ਮੱਛਰ ਦਾ ਅਟੈਕ ਜਿਹੜਾ ਨਾ, ਹੁਣ ਉਹਦਾ ਮੈਂ ਕੰਪੈਰੀਜ਼ਨ ਕੀ ਕਰਾਂ, ਕਿਦਾਂ ਦਾ ਅਟੈਕ ਹੁੰਦਾ, ਖੜ੍ਹ ਨਹੀਂ ਹੁੰਦਾ ਕਿ ਇੱਥੇ।
ਇਹ ਰਸੋਈ ਹੈ ਬਾਈ ਜੀ।
ਤੇ ਮੱਛਰ ਨਾਲ ਜਿਹੜੀਆਂ ਨਵੀਆਂ ਨਵੀਆਂ ਹੋਰ ਜੋ ਬਾਹਰੋਂ ਸਮੈਲ ਆ ਰਹੀ ਹੈ, ਜਿਹਨੂੰ ਛਾਤੀ ਦੀਆਂ ਕੰਜੈਸ਼ਨ ਜਿਹੜੀਆਂ ਕਹਿ ਲਓ ਸਾਹ ਦੀਆਂ ਪ੍ਰੋਬਲਮ ਹੈ। ਗਿੱਲ ਸਾਹਿਬ, ਕਿੱਦਾਂ ਦੇਖਦੇ ਆਪਾਂ ਇਹਨਾਂ ਚੀਜ਼ਾਂ ਨੂੰ, ਹੈ ਨਾ? ਹੁਣ ਇਸ ਕਰਕੇ ਇਹਨਾਂ ਪਰਿਵਾਰਾਂ ਨੂੰ ਮਦਦ ਦੀ ਲੋੜ ਹੈ ਤੁਰੰਤ। ਇਸ ਗੱਲ ਦੇ ਵਿੱਚ ਸੰਗਤ ਜਿਹੜੀ ਹੈ, ਗੁਰੂਆਂ ਪੀਰਾਂ ਨੇ ਜੀਵਨ ਲਾਏ, ਸਰਵੰਸ ਲਾਏ ਸਮੱਸਿਆਵਾਂ ਦੇ ਹੱਲ ਲਈ। ਪਾਣੀ ਨਾਲ ਜੇਕਰ ਕੋਈ ਪ੍ਰੋਬਲਮ ਆ ਰਹੀ ਸੀ, ਮੌਤ ਹੋ ਰਹੀ ਸੀ ਪਾਣੀ ਦੀ ਘਾਟ ਕਰਕੇ, ਛੇ ਛੇ ਹਟਾਂ ਗੁਰੂ ਹਰਗੋਬਿੰਦ ਪਾਤਸ਼ਾਹ ਸਾਹਿਬ ਨੇ ਤੇ ਜਿਹੜੀਆਂ ਉਸ ਵੇਲੇ ਖੂਹ ਦੇ ਵਿੱਚ ਪਾਤੀਆਂ ਸੀ। ਜੇ ਪਾਣੀ ਨਾਲ ਹੁਣ ਜਾਨਾਂ ਦਾ ਖਤਰਾ ਬਣਿਆ ਹੋਇਆ ਹੈ, ਤਾਂ ਇਸ ਵੇਲੇ ਦੀਆਂ ਲੋੜਾਂ ਦੇ ਮੁਤਾਬਕ ਗੁਰੂ ਸਾਹਿਬ ਨੇ ਦਵਾਖਾਨੇ ਹਰ ਗੁਰੂ ਹਰਿਰਾਏ ਪਾਤਸ਼ਾਹ ਨੇ ਖੋਲ੍ਹੇ ਸੀ, ਤੇ ਇਹਨਾਂ ਨੂੰ ਹਰ ਤਰ੍ਹਾਂ ਦੀ ਜੋ ਗੁਰੂ ਸਾਹਿਬਾਨਾਂ ਨੇ ਪੂਰਨੇ ਪਾ ਕੇ ਸਾਨੂੰ ਸਮਝਾਇਆ, ਇਹਨਾਂ ਨੂੰ ਹਰ ਤਰੀਕੇ ਦੀ ਮਦਦ ਦੀ ਲੋੜ ਹੈਗੀ ਵੀਰ ਜੀ।
ਬਿਲਕੁਲ ਜੀ, ਬਿਲਕੁਲ, ਬਹੁਤ ਜ਼ਰੂਰ।
ਤੇ ਸੰਗਤ ਆਹੀ ਧਰਮ ਹੈਗਾ, ਗੁਰੂ ਸਾਹਿਬ ਸਮਝਾਉਂਦੇ ਆ, ਦਇਆ ਜਿਹੜਾ ਹੈਗਾ ਨਾ, ਧਰਮ ਦਇਆ ਕਾ ਪੂਤ ਹੈ। ਤੇ ਕੋਸ਼ਿਸ਼ ਕਰਿਓ ਸਾਰੇ ਆਪਾਂ ਇਹਨਾਂ ਦੀ ਵੱਧ ਤੇ ਵੱਧ ਮਦਦ ਕਰ ਸਕੀਏ। ਐਸੇ ਪਰਿਵਾਰ ਜਿਹੜੇ ਹੈ ਨਾ, ਕਈ ਸਾਡੇ ਨੌਲੇਜ ਚ ਆਏ, ਮੈਨੂੰ ਲੱਗਦਾ ਸੱਤ ਕੁ ਪਰਿਵਾਰ ਤਾਂ ਪਿੱਛੇ
ਹੂੰ
ਬਿਲਕੁਲ ਜੀ।
ਜਿਨ੍ਹਾਂ ਦੇ ਸਿਰਾਂ ਤੇ ਛੱਤਾਂ ਹੀ ਨਹੀਂ ਹੈਗੀਆਂ,
ਹੂੰ
ਹਾਂਜੀ, ਇਹ ਅੱਜ ਅੱਠਵਾਂ ਆਪਣਾ ਹੈਗਾ ਪ੍ਰੋਜੈਕਟ ਜਿਹਨੂੰ, ਤੇ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ ਕਿ ਤੁਹਾਡਾ ਇੱਕ ਇੱਕ ਪੈਸਾ ਜਿਹੜਾ ਉਹ ਖਰਾਬ ਨਹੀਂ ਜਾਏਗਾ।
ਬਹੁਤ ਤਰਸਯੋਗ ਹਾਲਾਤ ਦੇ ਵਿੱਚ। ਹਾਂ,
ਇਹਦਾ ਐਸਟੀਮੇਟ ਬਣੇਗਾ, ਜਿੰਨੇ ਪੈਸੇ ਲੱਗਣਗੇ ਉਹ ਸੰਗਤ ਨੂੰ ਦੱਸੇ ਜਾਣਗੇ ਕਿ ਇੰਨੇ ਪੈਸੇ ਲੱਗੇ ਆ।
ਹੂੰ
ਉਹਦੇ ਇਹ ਗਵਾਹ ਹੋਣਗੇ ਕਿ ਹਾਂ ਭਾਈ ਸਾਡੇ ਘਰ ਤੇ ਇੰਨੇ ਪੈਸੇ ਲਾਏ ਆ, ਤੇ ਸੰਗਤ ਨੂੰ ਅਸੀਂ ਜਵਾਬਦੇਹ ਹੈਗੇ ਆ, ਭਾਈ ਆਹ ਸੰਗਤ ਨੇ ਇੰਨੇ ਪੈਸੇ ਭੇਜੇ ਆ ਤੇ ਸੰਗਤ ਦੇ ਪੈਸੇ ਇੱਥੇ ਲੱਗੇ।
ਹੂੰ
ਇਹਦੀ ਕਿਸੇ ਤੇ ਵੀ ਨਹੀਂ ਹੁੰਦਾ, ਸਰਕਾਰਾਂ ਤੇ ਵੀ ਨਹੀਂ ਹੁੰਦਾ।
ਹਾਂਜੀ,
ਉਹ ਕੰਮ ਸੰਗਤ ਨੇ ਕੀਤਾ, ਬਹੁਤ ਵੱਡਾ ਇਤਿਹਾਸ ਪਿਛਲਾ ਗਵਾਹ ਹੈਗਾ ਇਸ ਗੱਲ ਦਾ। ਪਰ ਜਦ ਤੁਸੀਂ ਇਹੋ ਜਿਹਾ ਇੱਕ ਵੀ ਕਾਰਜ ਕਰਦੇ ਨਾ ਵੀ ਰੱਬ ਦੇ ਬੰਦੇ, ਕਿਉਂਕਿ ਦਇਆ ਦੇ ਵਿੱਚੋਂ ਧਰਮ ਪੈਦਾ ਹੁੰਦਾ, ਇਸ ਕਰਕੇ ਜ਼ਰੂਰ ਤੁਸੀਂ ਇਹ ਇਹਦੇ ਵਿੱਚ ਆਪਣਾ ਯੋਗਦਾਨ ਪਾਓ, ਜਿਹੜੇ ਵੀ ਤੁਹਾਨੂੰ ਹਾਲਾਤ ਦਿਖਾ ਰਹੇ ਹੈਗੇ ਆ। ਪਰ ਕਲੈਰਿਟੀ ਬਾਰੇ ਵੀਰ ਜੀ ਨੇ ਜਿਵੇਂ ਦੱਸਿਆ ਨਾ, ਟਰਾਂਸਪੇਰੈਂਸੀ ਦਾ, ਉਹ ਉਹ ਤੁਹਾਡੀ ਬਹੁਤ ਵੱਡੀਆਂ ਇਹ ਹੱਕ ਵੀ ਹੈਗੀਆਂ, ਸਾਡੀਆਂ ਡਿਊਟੀਆਂ ਵੀ ਹੈਗੀਆਂ।
ਬਹੁਤ ਜ਼ਰੂਰਤ ਹੈ ਜੀ,
ਪਰ ਮੈਂ ਉਹੀ ਬਾਰ-ਬਾਰ ਕਹੀ ਜਾਵਾਂ ਇਹਨਾਂ ਗੱਲਾਂ ਨੂੰ ਨਾ, ਤੇ ਉਹ ਮੈਨੂੰ ਵੀ ਨਹੀਂ ਚੰਗਾ ਲੱਗਦਾ ਹੈਗਾ। ਤੇ ਤੁਸੀਂ ਪਹਿਲਾਂ ਆਲਰੇਡੀ ਸਾਰਿਆਂ ਨੂੰ ਜਾਣਦੇ ਹੋਵੋਗੇ, ਸਾਨੂੰ ਵੀ ਜਾਣਦੇ ਹੋਵੋਗੇ, ਬੜੇ ਲੰਮੇ ਸਮੇਂ ਤੋਂ ਜਿਹੜਾ ਮਿਸ਼ਨ ਚੱਲਦਾ। ਲੋੜ ਹੈ ਇਹਨਾਂ ਦੀ, ਡਾਇਰੈਕਟ ਆ ਕੇ ਹੈਲਪ ਕਰ ਦਿਓ, ਕੁਝ ਵੀ ਕਰ ਦਿਓ, ਮਕਸਦ ਹੈ ਕਿ ਇਹਨਾਂ ਦੀ ਹੈਲਪ ਹੋਣੀ ਚਾਹੀਦੀ ਹੈ।
ਹੈਲਪ ਹੋ ਜਾਵੇ।
ਯਾਨੀ ਕਿ ਸਟਰਕਚਰ ਕਿੱਦਾਂ ਦਾ ਹੋਣਾ ਚਾਹੀਦਾ ਹੈ, ਫਾਊਂਡੇਸ਼ਨ ਕਿੱਦਾਂ ਦੀ ਹੋਣੀ ਚਾਹੀਦੀ, ਉਹਦੀ ਬੀਅਰਿੰਗ ਕਪੈਸਿਟੀ ਕੀ ਹੋਣੀ ਚਾਹੀਦੀ। ਉਹ ਸਾਡੀ ਟੀਮ ਉੱਥੋਂ ਚੱਲ ਪਈ ਹੈ, ਰਸਤੇ ਵਿੱਚ ਹੈ ਕੁਰਾਲੀ ਤੋਂ, Prabh Aasra ਤੋਂ। ਤੋਂ ਹੁਣ ਅਸੀਂ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਵੀ ਇਹਨਾਂ ਦੇ ਲਈ ਉਨੀ ਦੇਰ ਵੀ ਪ੍ਰੋਪਰ ਟੈਂਟ, ਜਦੋਂ ਮਕਾਨ ਸ਼ੁਰੂ ਕਰਨਾ ਹੈ ਉਦੋਂ ਵੀ ਟੈਂਟਾਂ ਦੀ ਲੋੜ ਪੈਣੀ ਹੈ, ਵੀ ਉਹੋ ਜਿਹੇ ਲੋੜੀਂਦੇ ਟੈਂਟ ਜਿਹਦੇ ਵਿੱਚ ਇਹ ਆਪਣੇ ਜਿਹੜੀ ਇਹਨਾਂ ਨੂੰ ਪ੍ਰੋਬਲਮ ਇਸ ਵੇਲੇ ਆ ਰਹੀ ਹੈਗੀ ਹੈ ਨਾ ਰਹਿਣ ਦੀ, ਜਿਹੋ ਜਿਹੀ ਜਿੱਥੇ ਆਪਾਂ ਦੇਖਦੇ ਹਾਂ ਮਾਹੌਲ ਬਣਿਆ ਹੋਇਆ, ਉਹਦੇ ਵਿੱਚ ਉਹ ਉਸ ਤਰੀਕੇ ਨਾਲ ਸਹੀ ਢੰਗ ਨਾਲ ਰਹਿ ਤਾਂ ਸਕਣ।
ਹਾਂਜੀ, ਟੈਂਟਾਂ ਦੀ ਲੋੜ ਪੈ,
ਬੱਚੇ ਐ, ਧੀਆਂ ਮਾਵਾਂ ਭੈਣਾਂ ਹੈਗੀਆਂ ਸਾਡੀਆਂ ਤੇ ਵੀਰ ਹੈਗੇ ਐ, ਐਸੇ ਛੋਟੇ ਛੋਟੇ ਬੱਚੇ ਆ ਇਹਨਾਂ ਦੇ, ਤੇ ਉਹਦੇ ਵਿੱਚ ਟੈਂਟ ਲਈ ਅਸੀਂ, ਮੈਨੂੰ ਆਸ ਹੈ ਵੀ ਅੱਜ ਸਾਨੂੰ ਉੱਥੇ ਥੋੜ੍ਹੀ ਦੇਰ ਪਹਿਲਾਂ ਗੱਲ ਹੋਈ ਹੈ ਤੇ ਉੱਥੋਂ ਲੈ ਕੇ ਮੈਨੂੰ ਲੱਗਦਾ ਉਹਨਾਂ ਨੇ ਅੱਜ ਸਾਡੇ ਕੋਲ ਚੱਲ ਪੈਣਾ, ਸ਼ਾਮ ਤੱਕ Prabh Aasra ਕੁਰਾਲੀ ਪਹੁੰਚ ਜਾਣਗੇ।
ਬਿਲਕੁਲ ਮਿਲ ਜਾਣਗੇ।
ਤੇ ਕੱਲ੍ਹ ਤੱਕ ਮੈਨੂੰ ਲੱਗਦਾ ਉਹ ਟੈਂਟ ਕੱਲ੍ਹ ਜਾਂ ਪਰਸੋਂ ਦੇ ਵਿੱਚ ਵੀ ਸਾਡੇ ਕੋਲ ਆ ਜਾਣੇ ਆ। ਲਾ ਕੇ ਦੇਖੋ ਵੀ ਇਹ ਇਹ ਬਾਥਰੂਮ ਜਿਹਦੀ ਕਿ ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ ਵੀ ਇਹਨੂੰ ਆਪਾਂ ਬਾਥਰੂਮ ਕਹਿ ਸਕਦੇ ਹਾਂ ਕੀ, ਔਰ ਕਿੱਦਾਂ ਇਹਨਾਂ ਨੇ ਇੱਟਾਂ ਗਾਰੇ 'ਚ ਲਾਈਆਂ ਤੇ ਦੀਵਾਰ ਕਿੱਦਾਂ ਟੇਢੀ ਹੈਗੀ। ਬੰਦਾ ਬੈਠਿਆ ਤਾਂ ਵੈਸੇ ਹੀ ਸੇਫ ਨਹੀਂ, ਨਾ ਕੋਈ ਦਰਵਾਜ਼ਾ ਤੇ ਨਾ, ਬਸ ਮੇਰੇ ਕੋਲ ਤਾਂ ਸ਼ਬਦ ਨਹੀਂ ਹੈ ਇਸ ਦੇ ਬਾਰੇ ਵੀ ਇਹ ਇਹ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਭਾਈ ਸਾਹਿਬ ਕੋਈ ਕਲਪਨਾ ਕਰ ਸਕਦੇ ਹਾਂ ਇੱਥੇ ਇਹਨਾਂ ਦੀ?
ਨਾ ਜੀ, ਇਹ ਤਾਂ
ਜੇ ਫੇਰ ਵੀ ਆਪਾਂ ਕਹੀਏ ਵੀ ਨਹੀਂ ਵੀ ਕੋਈ ਕਾਗਜ਼ ਬਣਾਓ ਜੀ, ਕੋਈ ਲਿਖ ਕੇ ਕਰੋ ਜੀ, ਐਦਾਂ ਇਹ ਇਹ ਤਾਂ ਜਿੰਨਾ ਇਹਨਾਂ ਦੀ ਹੈਲਪ ਤੁਸੀਂ ਕਰ ਸਕਦੇ, ਬਿਨਾਂ ਦੇਰੀ ਆਪਾਂ ਨੂੰ ਹੈਲਪ ਕਰਨ ਦੀ ਲੋੜ ਹੈ ਜੀ। ਅਸੀਂ ਜ਼ਰੂਰ ਭਾਈ ਸਾਹਿਬ ਕਿੱਦਾਂ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਅਸੀਂ ਟੈਂਟ ਆ ਜਾਣ, ਅਸੀਂ ਮੰਗਵਾਏ ਹੋਏ ਆ ਟੈਂਟ ਮੰਗਵਾ ਕੇ ਪ੍ਰੋਪਰ ਨਾ ਪਹਿਲਾਂ ਤਾਂ ਇਹਦੇ ਰਹਿਣ ਦਾ ਇੰਤਜ਼ਾਮ ਕਰਦੇ ਹਾਂ
ਬਿਲਕੁਲ ਜੀ, ਜਿੰਨੀ ਜਲਦੀ ਹੋ ਗਿਆ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ।
ਟੈਂਪਰੇਰੀ, ਤੇ ਟੈਕਨੀਕਲ ਟੀਮ ਦੱਸੇਗੀ ਕਿ ਹਾਂ ਸਾਨੂੰ ਜਿਹੜੇ ਕਮਰੇ ਬਣਾਉਣ ਦੇ ਲਈ ਚਾਰ ਫਿਰ ਪਾਣੀ ਕਾਫੀ ਹੈ ਨਾ ਜੇ ਪਿੱਛੇ
ਹਾਂਜੀ, ਪਿੱਛੇ ਪਾਣੀ ਹੈ ਜੀ।
ਵੈਸੇ ਜੀ ਇਹ ਢਾਹ ਕੇ ਬਣਾਉਣਾ, ਤੁਸੀਂ ਅੱਗੇ ਦੇਖੋ ਸਾਰਾ ਹੀ ਟੁੱਟਿਆ ਹੋਇਆ, ਕੋਈ ਇਹਦੇ 'ਚ ਇੱਕ ਇੰਚ
ਨਹੀਂ, ਇਹ ਸਾਰਾ ਹੀ ਹੈ ਜੀ।
ਨਹੀਂ, ਥੱਲੇ ਦਲਦਲ ਵੀ ਬਹੁਤ ਹੈ
ਵੀ ਜਗ੍ਹਾ ਹੈ ਨਹੀਂ, ਇਹ ਦਲਦਲ ਥੱਲੇ
ਇਹਦੇ ਪੱਲੇ ਕੁਛ ਨਹੀਂ
ਕਿਉਂਕਿ ਹਾਂ
ਬਹੁਤ ਹੈ ਇਹਦੇ।
ਹੈਗਾ ਜੀ।
ਕੁਝ ਨਹੀਂ ਹੈਗਾ।
ਉਹਦੇ ਵਿੱਚ ਜਿੱਦਾਂ ਵੀ ਸੰਭਵ ਹੋਇਆ ਅਸੀਂ ਗੁਰੂ ਦੀ ਕਿਰਪਾ ਨਾਲ, ਸੰਗਤ ਦੇ ਸਹਿਯੋਗ ਨਾਲ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਕੋਸ਼ਿਸ਼ ਕਰਨੀ ਕਿ ਜਲਦੀ ਤੋਂ ਜਲਦੀ ਕਿ ਆਪਾਂ ਮਤਲਬ ਇਹ ਜਿਹੜਾ ਕਮਰੇ ਹੈਗੇ ਇਹਨਾਂ ਦੇ ਤਿਆਰ ਹੋ ਜਾਣ,
ਹਾਂ ਹਾਂਜੀ,
ਤਿਆਰ ਹੋਏ।
ਤੇ ਉਹਦੇ ਵਿੱਚ ਤੁਹਾਡਾ ਜਿਹੜਾ ਵੀ ਚਲੋ ਖਾਣ ਪੀਣ ਦੇ ਲਈ ਕਿਚਨ ਤੇ ਆਹ ਟਾਇਲਟ ਜਿਹੜਾ ਹੈ ਇਹ ਬਹੁਤ ਜ਼ਰੂਰੀ ਹੈ। ਇਸ ਤੋਂ ਬਿਨਾਂ ਜ਼ਿੰਦਗੀ ਜਿਹੜੀ ਹੈ ਮੈਨੂੰ ਲੱਗਦਾ ਵੀ ਇੱਥੇ ਰਹਿਣਾ ਬਹੁਤ ਮੁਸ਼ਕਲ ਹੈ।
ਸਤਨਾਮ। ਹਾਂਜੀ।
ਵਾਹਿਗੁਰੂ ਕਿਰਪਾ ਕਰੇ ਜਲਦੀ ਜਲਦੀ, ਤੇ ਮਤਲਬ ਇਹ ਇਹ ਇਸ ਚੀਜ਼ ਦੇ ਲਈ ਇਹਨਾਂ ਨੂੰ ਜ਼ਰੂਰ ਤੁਸੀਂ ਭਰੋਸਾ ਦਿਵਾਓ। ਇਹਨਾਂ ਨੂੰ ਇਸ ਵੇਲੇ ਹੈਲਪ ਦੀ ਲੋੜ ਹੈ, ਸਾਰੇ ਪੱਖ ਦੀ ਹੈਲਪ ਦੀ ਲੋੜ ਹੈਗੀ ਹੈ ਨਾ, ਤੇ ਮਹਾਰਾਜ ਕਿਰਪਾ ਕਰੇ ਅਸੀਂ ਜਲਦੀ ਜਲਦੀ ਇਹਨੂੰ ਸ਼ੁਰੂ ਕਰ ਸਕੀਏ।
ਹਾਂਜੀ।